ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਇੱਕ ਵਾਰ ਫਿਰ ਤੋਂ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਸ਼ੁਰੂਆਤ ਕਰਦੇ ਹਾਂ ਜੀ ਅੱਜ ਦੇ ਦਿਨ ਦੀ। ਤੇ ਵੈਸੇ ਤਾਂ ਸੰਡੇ ਅੱਜ, ਪਰ ਜਲਦੀ ਉੱਠਣਾ ਪਿਆ ਆਪਾਂ ਨੂੰ, ਕਿਉਂਕਿ ਅੱਜ ਜਸਕਰਨ ਦੀ ਲੋਹੜੀ ਦਾ ਜਿਹੜਾ ਪਾਠ ਹੈ ਉਹ ਆਰੰਭ ਹੋਣਾ ਆ ਉੱਧਰ, ਤੇ ਆਪਾਂ ਉੱਧਰ ਜਾਣਾ ਆ। ਟਾਈਮ ਇਸ ਟਾਈਮ ਸਾਢੇ ਛੇ ਹੋ ਚੁੱਕੇ ਨੇ ਤੇ ਬਸ ਮੈਂ ਆਲਮੋਸਟ ਬਸ ਮੇਰਾ ਮੇਕਅਪ ਰਹਿ ਗਿਆ, ਤੇ ਫਟਾਫਟ ਰੈਡੀ ਹੋ ਕੇ ਬੱਚਿਆਂ ਨੂੰ ਸੱਤ ਵਜੇ ਉਠਾ ਲਈਏ, ਫਿਰ ਬੱਚਿਆਂ ਨੂੰ ਵੀ ਰੈਡੀ ਕਰੀਏ ਤੇ ਫਿਰ ਚੱਲੀਏ ਟਾਈਮ ਜਿਹਦੇ ਨਾਲ ਉਧਰ ਲੇਟ ਨਾ ਹੋ ਜਾਈਏ। ਸੋ ਚਲੋ ਜੀ, ਮਿਲਦੇ ਆ ਫਿਰ ਮੇਕਅਪ ਕਰਨ ਤੋਂ ਬਾਅਦ। ਸੂਟ ਵੀ ਆਪਾਂ ਤੁਹਾਨੂੰ ਫੇਰ ਹੀ ਦਿਖਾਵਾਂਗੇ। ਲਓ ਵੀ, ਮੇਕਅਪ ਦਾ ਪਿਟਾਰਾ ਖੁੱਲ੍ਹ ਗਿਆ। ਹੁਣ ਆਪਾਂ ਕਰੀਏ ਮੇਕਅਪ। ਤੇ ਮੇਕਅਪ ਵੈਸੇ ਮੈਂ ਸੋਚਦੀ ਨਹੀਂ ਹੁੰਦੀ ਪਹਿਲਾਂ ਮੈਂ ਕਿੱਦਾਂ ਦਾ ਕਰਨਾ, ਬਸ ਮੈਂ ਕਰਦੀ ਜਾਂਦੀ ਹਾਂ, ਕਰਦੀ ਜਾਂਦੀ ਹਾਂ, ਤੇ ਫਿਰ ਜਿੱਦਾਂ ਦਾ ਬਸ ਹੋ ਹੀ ਜਾਂਦਾ। ਕਈ ਵਾਰ ਮੈਂ ਲਾਈਟ ਰੱਖਣਾ ਹੁੰਦਾ ਜਾਂ ਡਾਰਕ ਰੱਖਣਾ ਹੁੰਦਾ, ਮੈਂ ਕੁਛ ਨਹੀਂ ਸੋਚਦੀ, ਬਸ ਜਿੱਦਾਂ ਦਾ ਮੈਨੂੰ ਆਪਣੇ ਸੂਟ ਨਾਲ ਜੱਚਦਾ ਹੁੰਦਾ ਮੈਂ ਉੱਦਾਂ ਕਰੀ ਜਾਂਦੀ ਹੁੰਦੀ ਹਾਂ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਮੋਇਸਚਰਾਈਜ਼ਰ ਲਗਾਉਂਦੇ ਹਾਂ ਆਪਣੀ ਸਕਿਨ ਦੇ ਉੱਪਰ, ਜੋ ਕਿ ਸਰਦੀਆਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਉਸ ਤੋਂ ਬਾਅਦ ਫਿਰ ਅਪਲਾਈ ਕਰਦੇ ਹਾਂ ਅਗਲੇ ਸਟੈਪ। ਲਓ ਵੀ, ਆਪਾਂ ਹੋ ਗਏ ਰੈਡੀ ਜਾਣ ਦੇ ਲਈ। ਟਾਈਮ ਅੱਠ ਵੱਜ ਗਏ, ਪੰਦਰਾਂ ਕੁ ਮਿੰਟ ਤੱਕ ਜਾਵਾਂਗੇ। ਇੱਧਰ ਜੋਬਨ ਵੀ ਰੈਡੀ ਹੈ, ਜੋਬਨ ਵੀ ਰੈਡੀ। ਸੋ ਇਹ ਹੈਗਾ ਮੇਰਾ ਸੂਟ, ਤੇ ਹੁਣ ਬਾਹਰ ਹੈਗੀ ਆ ਬਹੁਤ ਜ਼ਿਆਦਾ ਧੁੰਦ, ਤੇ ਹੁਣ ਆਪਾਂ ਕੋਟੀ ਪਾ ਲਈਏ ਇਸ ਤੋਂ ਪਹਿਲਾਂ ਕਿ ਠੋਰ ਠੋਰ ਕਰੀਏ। ਸੋ ਚਲੋ ਜੀ, ਵੀਅਰ ਕਰਦੇ ਹਾਂ ਕੋਈ ਮੈਚਿੰਗ ਜਿਹੀ ਦੇਖ ਕੇ ਕੋਟੀ। ਮੇਰੇ ਕੋਲ ਹਮੇਸ਼ਾ ਇਹ ਹੁੰਦਾ, ਮੇਰੇ ਕੋਲ ਬਹੁਤ ਜ਼ਿਆਦਾ ਕੋਟੀਆਂ ਨੇ, ਪਰ ਜਦੋਂ ਮੈਂ ਵੀਅਰ ਕਰਨੀ ਹੁੰਦੀ ਹੈ ਕੋਈ ਮੈਚਿੰਗ ਜਿਹੀ ਮਿਲਦੀ ਨਹੀਂ ਹੁੰਦੀ, ਫਿਰ ਬੜਾ ਗੁੱਸਾ ਆਉਂਦਾ ਹੁੰਦਾ। ਤੇ ਚਲੋ ਕੋਈ ਨਾ ਕੋਈ ਲੱਭਦੇ ਹਾਂ ਹੁਣ ਕੀ ਕੰਟਰਾਸਟ ਹੈ। ਉਹ ਤੀਆ ਕੰਟਰਾਸਟ ਜਿਹਾ ਹੋ ਜਾਂਦਾ ਜੇ ਆਪਾਂ ਅਲੱਗ ਜਿਹੇ ਕਲਰ ਦੀ ਪਾਉਂਦੇ ਹਾਂ ਨਾ, ਫਿਰ ਮੈਨੂੰ ਇਹ ਲੱਗਦਾ ਹੁੰਦਾ ਵੀ ਤੀਜਾ ਕਲਰ ਜਿਹਾ ਵਿੱਚ ਰਲਾ ਲਿਆ, ਦੋ ਕਲਰ ਤਾਂ ਪਹਿਲਾਂ ਹੀ ਸੂਟ ਦੇ ਵਿੱਚ ਹੈਗੇ ਆ। ਚਲੋ ਕੋਈ ਨਹੀਂ, ਆਪਾਂ ਦੇਖਦੇ ਹਾਂ, ਸ਼ਾਇਦ ਮੇਰੇ ਕੋਲ ਇਦਾਂ ਦੀ ਟੋਨ ਦੇ ਵਿੱਚ ਕੁਝ ਹੋਵੇ। ਲਓ ਵੀ, ਫਾਈਨਲੀ ਮਿਲ ਹੀ ਗਈ ਆਪਾਂ ਨੂੰ ਮਿਲਦੀ ਜੁਲਦੀ ਜੀ। ਮਿਲਦੀ ਜੁਲਦੀ ਕੀ, ਕਾਫੀ ਹੱਦ ਤੱਕ ਮਿਲ ਰਹੀ ਆ, ਮੈਚਿੰਗ ਜਿਹੀ ਹੋ ਰਹੀ ਆ। ਤੇ ਚਲੋ ਬਾਕੀ ਤਾਂ ਦੁਪੱਟੇ ਨੇ ਕਵਰ ਕਰ ਲੈਣੇ, ਕਿਉਂਕਿ ਇਹ ਦੁਪੱਟਾ ਬਨਾਰਸੀ ਸ਼ਾਲ ਦੀ ਤਰ੍ਹਾਂ ਹੀ ਹੁੰਦਾ ਆ ਇੱਕ, ਤੇ ਇਹਦੀ ਬੁੱਕਲ ਕਾਫੀ ਵੱਜ ਜਾਂਦੀ ਆ। ਸੋ ਆਪਾਂ ਹੈਗੇ ਆ ਰੈਡੀ ਜੀ, ਪੰਦਰਾਂ ਕੁ ਮਿੰਟ ਦੇ ਤੱਕ ਆਪਾਂ ਚੱਲਦੇ ਆ ਉੱਧਰ ਤੇ ਫਿਰ ਦੇਖਦੇ ਆ ਸ਼ਰਨ ਦੀ ਤਿਆਰੀ। ਤੇ ਸੋ ਚਲੋ ਜੀ ਫਿਰ। ਲਓ ਵੀ, ਰੈਡੀ ਸ਼ੈਡੀ ਹੋ ਕੇ ਪਹੁੰਚ ਗਏ ਆਪਾਂ। ਕਰਨ ਆ ਹੈਗਾ ਸਾਡਾ ਲੋਹੜੀ ਵਾਲਾ ਮੁੰਡਾ।
ਵਾਹਿਗੁਰੂ ਸਤਨਾਮ ਵਾਹਿਗੁਰੂ।
ਸਾਈਡ ਤੇ ਆ ਜਾਓ ਪੁੱਤ, ਇੱਧਰ ਨੂੰ ਆ ਜਾਓ, ਬਾਹਰ ਆ ਜਾਓ ਉਰੇ।
ਜੋਬਨ ਇੱਧਰ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ।
ਤੁਧ ਡਿਠੇ ਸੱਚੇ
ਪਾਤਸ਼ਾਹ।
ਮਲ ਜਨਮ ਜਨਮ ਦੀ ਕਟੀਐ। ਕੀ ਘੜੀ ਨਾ ਦੇਖਣ ਦੇ ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਿਓ ਮੇਰਾ ਚੀਤ ਆ।
ਲਓ ਵੀ ਪਾਠ ਆਰੰਭ ਕਰਾਇਆ ਏ ਅਸੀਂ, ਆ ਕੇ ਧਰ ਲਿਆ ਸੀ ਸਾਗ। ਇੱਧਰ ਤਾਂ ਯੂਨੀਫਾਰਮ ਵੀ ਬਦਲ ਲਈ। ਤੇ ਹੁਣ ਆਪਾਂ ਧਰ ਲਿਆ ਸਾਗ, ਬਾਹਰ ਹੀ ਬੈਠੇ ਆਪਾਂ ਸਾਗ ਧਰੀ। ਲਓ ਵੀ ਚੁੱਲ੍ਹੇ ਦੇ ਉੱਪਰ ਧਰ ਲਿਆ ਆਪਾਂ ਸਾਗ। ਕਿੰਨੇ ਘਰਾਂ ਦਾ ਇਹ ਸ਼ਰਨ ਨੂੰ ਪਤਾ। ਲੈ ਉੱਧਰ ਬੱਚਾ ਪਾਰਟੀ। ਤੁਹਾਡੇ ਘਰੇ ਪਾਠ ਆ, ਧੂਰੇ ਫਿਰਦੀਆਂ। ਬਾਬਾ ਸੁਣ ਲੈ, ਧੁੱਪ ਨਿਕਲੇ ਆਈ ਤੇ ਆਂਟੀਆਂ ਸੁਣਨੀਆਂ ਨੇ।
ਕਹਿੰਦੀ ਮੈਂ
ਇਹ ਮੰਮੀ ਵਾਲੀ ਡਿਊਟੀ ਦਿੰਦੀ ਆਪਦੀ ਵਾਲੀ। ਲਓ ਜੀ, ਸਾਗ ਬਣਾ ਕੇ ਤੇ ਸਾਗ ਲੈ ਕੇ ਆਪਾਂ ਆ ਗਏ ਵਾਪਸ ਘਰ ਨੂੰ। ਟਾਈਮ ਪੰਜ ਵੱਜ ਗਏ, ਅੱਧਾ ਘੰਟਾ ਹੋ ਗਿਆ ਵੈਸੇ ਮੈਨੂੰ ਆਈ ਨੂੰ, ਤੇ ਆਪਾਂ ਆ ਗਏ ਘਰ। ਤੇ ਸਾਡੇ ਵਿੱਚੋਂ ਨਾ ਮੋਸਟਲੀ ਸ਼ਰਨ ਹੀ ਸਾਗ ਬਣਾਉਂਦੀ ਹੁੰਦੀ ਆ ਤੇ ਉਹਦੇ ਵੱਲ ਹੀ ਬਣਦਾ ਹੁੰਦਾ ਹੈ ਸਾਗ, ਤੇ ਫਿਰ ਪਤਾ ਹੀ ਨਹੀਂ ਕਿੰਨੇ ਘਰਾਂ ਨੂੰ ਜਾਂਦਾ ਆ, ਸਾਰੇ ਘਰਾਂ ਦਾ ਉੱਥੇ ਹੀ ਬਣਦਾ ਆ। ਉਹ ਤਾਂ ਤੁਸੀਂ ਦੇਖ ਹੀ ਲਿਆ ਹੋਣਾ ਸੀ, ਐਡਾ ਬੜਾ ਪਤੀਲਾ ਧਰਿਆ ਹੋਇਆ ਸੀ। ਤੇ ਸੋ ਚਲੋ ਜੀ, ਹੁਣ ਆਪਾਂ ਦੇਖੀਏ ਘਰ ਦੇ ਕੰਮਕਾਰ ਕੋਈ ਨਾ ਕੋਈ, ਤੇ ਫ੍ਰੀ ਜੇ ਹੋ ਕੇ ਬੈਠੀਏ, ਕਿਉਂਕਿ ਪਤਾ ਨਹੀਂ ਕਿਉਂ ਜਿਸ ਦਿਨ ਦੇ ਅਸੀਂ ਜਸਕਰਨ ਦੀ ਲੋਹੜੀ ਦੇ ਲੱਡੂ ਵੰਡੇ ਨੇ ਨਾ, ਤੇ ਸਾਰੇ ਹੀ ਮਤਲਬ ਅਲਝੇ ਜਿਹੇ ਪਿਆ। ਸ਼ਰਨ ਨੂੰ ਵੀ ਥੋੜਾ ਫੀਵਰ ਹੈਗਾ ਤੇ ਉਹ ਵੀ ਥੋੜੀ ਅਲਜੀ ਹੋਈ ਆ, ਪਤਾ ਨਹੀਂ ਨਜ਼ਰ ਲੱਗ ਗਈ, ਕੀ ਗੱਲਬਾਤ ਹੈ। ਸੋ ਚਲੋ ਜੀ, ਹੁਣ ਆਪਾਂ ਦੇਖੀਏ ਕੰਮਕਾਰ ਕੋਈ। ਤੇ ਇੱਧਰ ਜੋਬਨ ਲੱਗਿਆ ਹੋਇਆ ਆਪਦਾ ਹੋਮਵਰਕ ਕਰਨ, ਕਿਉਂਕਿ ਕੱਲ ਸਕੂਲ ਜਾਣਾ ਤੇ ਹੁਣ ਸਾਨੂੰ ਯਾਦ ਆਇਆ ਵੀ ਹੋਮਵਰਕ ਕਰਨਾ ਹੈ ਨਾ ਜੋਬਨ। ਉੱਦਾਂ ਸਾਨੂੰ ਪਤਾ ਨਹੀਂ ਹੁੰਦਾ, ਉੱਦਾਂ ਅਸੀਂ ਟੈਬ ਤੇ ਬਸ ਗੇਮ ਖੇਡੀ ਜਾਣੀ ਖੇਡੀ ਜਾਣੀ, ਸਾਨੂੰ ਇਹ ਨਹੀਂ ਪਤਾ ਵੀ ਸਾਡਾ ਹੋਮਵਰਕ ਵੀ ਰਹਿੰਦਾ। ਉਹ ਜੇ ਮੰਮਾ ਯਾਦ ਕਰਾਊ ਤਾਂ ਆਜੂ, ਹਨਾ। ਸੋ ਹੁਣ ਜੋਬਨ ਕਰਦਾ ਹੋਮਵਰਕ ਤੇ ਆਪਾਂ ਹੁਣ ਕੀ ਕਰੀਏ, ਆਪਾਂ ਫਰੈਸ਼ ਅਪ ਜੇ ਹੋ ਕੇ ਬੈਠਦੇ ਆਂ, ਜਦ ਤੱਕ ਇੰਦਰ ਆ ਜਾਣਗੇ, ਫਿਰ ਆਪਾਂ ਕੋਈ ਨਾ ਕੋਈ ਨੈਟਫਲਿਕਸ ਤੇ ਮੂਵੀ ਦੇਖਾਂਗੇ।